ਸੰਗਤਾਂ ਦੇ ਨਾਲ ਮਿਲ ਕੇ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਠਾਠਾਂ ਮਾਰਦਾ ਹੋਇਆ ਇਕੱਠ, ਪਹਿਲੀ ਵਾਰ ਰਿਕਾਰਡ ਕਾਇਮ ਕੀਤੇ ਹਨ ਕਿ ਐਡਾ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਰਾਣੀਏ ਦੇ ਅੰਦਰ ਗੁਰਦੁਆਰਾ ਦਸ਼ਮੇਸ਼ ਨਗਰ ਦੀਆਂ ਸੰਗਤਾਂ ਨੇ ਇਹ ਮਾਣ ਪ੍ਰਾਪਤ ਕੀਤਾ ਹੈ। ਸਾਡੇ ਸਤਿਕਾਰ ਦੇ ਯੋਗ ਸਤਿਗੁਰੂ ਡੀਜੇ ਸਾਊਂਡ ਦੇ ਨਾਲ ਸਤਿਗੁਰੂ ਸਾਊਂਡ ਵਾਲੇ ਵੀਰ, ਉਹਨਾਂ ਦਾ ਵੀ ਧੰਨਵਾਦ ਹੈ। ਨੌਜਵਾਨ ਯੁਵਾ ਕਮੇਟੀ ਦਾ ਧੰਨਵਾਦ ਹੈ, ਬਜ਼ੁਰਗਾਂ ਦੀ ਕਮੇਟੀ ਦਾ ਧੰਨਵਾਦ ਹੈ, ਮਾਤਾਵਾਂ, ਭੈਣਾਂ, ਬਜ਼ੁਰਗ ਸਭ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਲਾਕੇ ਦੀਆਂ ਸੰਗਤਾਂ, ਪਿੰਡਾਂ ਵਿੱਚੋਂ ਆ ਕੇ ਸੰਗਤਾਂ ਜਿਨ੍ਹਾਂ ਨੇ ਇਸ ਨਗਰ ਕੀਰਤਨ ਦੇ ਅੰਦਰ ਹਾਜ਼ਰੀ ਭਰੀ ਹੈ, ਸੋ ਬਹੁਤ ਬਹੁਤ ਧੰਨਵਾਦ। ਜੈਕਾਰਿਆਂ ਦੀ ਗੂੰਜਾਂ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਸੰਪੂਰਨਤਾ ਨਗਰ ਕੀਰਤਨ ਦੀ ਹੋਈ ਹੈ। ਨਗਰ ਕੀਰਤਨ ਗੁਰਦੁਆਰਾ ਸਾਹਿਬ ਪਹੁੰਚਿਆ ਹੈ। ਦੁਕਾਨ।